ਦੇਸ਼ ਮੇਰੇ ਦੇ ਨੌਜਵਾਨੋ, ਉਹ ਇਹ ਇੱਕ ਐਸੀ ਅੱਗ ਹੈ ਜਿਹੜੀ ਅੰਦਰੋਂ ਅੰਦਰੀ ਸਾੜੇ। ਉਹ ਇਹਦੇ ਵਸ ਵਿੱਚ ਪੈ ਕੇ ਬੰਦਾ ਵੀ ਕੰਮ ਕਰਦਾ ਏ ਮਾੜੇ। ਉਹ ਅੱਖਾਂ ਸਾਹਵੇਂ ਨਾਗ ਵੇਖ ਕੇ ਹੱਥ ਦਿੰਦੇ ਵਿੱਚ ਖੁੱਡਦੇ ਓ। ਉਹ ਦੇਸ਼ ਮੇਰੇ ਦੇ ਨੌਜਵਾਨੋ, ਕਿਉਂ ਨਸ਼ਿਆਂ ਵਿੱਚ ਡੁੱਬਦੇ ਓ, ਛੱਡ ਕੇ ਸੋਹਣੀ ਪੱਧਰੀ ਜ਼ਿੰਦਗੀ। ਉਹ ਇੱਕ ਜਿਹੜਾ ਨਸ਼ੇੜੀ ਬੱਚਾ ਹੁੰਦਾ ਨਾ, ਉਹਦੇ ਮਾਂ ਪਿਓ ਦੀ ਹਾਲਤ ਵੇਖਣ ਵਾਲੀ ਹੁੰਦੀ ਹੈ, ਸਭ ਹੱਥ ਛੱਡ ਦਿੰਦੇ ਨੇ। ਉਹ ਇੱਕ ਨਸ਼ੇੜੀ ਬੰਦੇ ਦਾ ਨਾ ਭੈਣ ਹੋਵੇ ਨਾ ਭਾਈ, ਉਹ ਜ਼ਿੰਦਗੀ ਜੋ ਨਾ ਮਿਲੇ ਕਰੋੜੀ ਉਸ ਕੌਡੀਆਂ ਸੰਗ ਗਵਾਈ। ਉਹ ਮੋਤੀ ਛੱਡ ਕੇ ਕਿਹੜੀ ਗੱਲੋਂ, ਉਹ ਮੋਤੀ ਛੱਡ ਕੇ ਕਿਹੜੀ ਗੱਲੋਂ ਰੋੜ ਬੰਜਰ ਦੇ ਚੁਗਦੇ ਓ। ਉਹ ਦੇਸ਼ ਮੇਰੇ ਦਿਓ ਨੌਜਵਾਨੋ, ਕਿਉਂ ਨਸ਼ਿਆਂ ਵਿੱਚ ਡੁੱਬਦੇ ਓ, ਛੱਡ ਕੇ ਸੋਹਣੀ ਪੱਧਰੀ ਜ਼ਿੰਦਗੀ। ਸੁਪਨਾ ਸੀ ਸਾਡਾ। ਉਹ ਊਧਮ ਸਿੰਘ ਦੇ, ਭਗਤ ਸਿੰਘ ਦੇ, ਉਹ ਊਧਮ ਸਿੰਘ ਤੇ ਭਗਤ ਸਿੰਘ ਦੇ ਤੁਸੀਂ ਹੋ ਵਾਰਸ ਸਾਰੇ। ਉਹ ਤੁਹਾਡੀ ਖਾਤਰ ਉਹਨਾਂ ਸਾਰੀ ਉਹ ਜ਼ਿੰਦਗੀ ਕਸ਼ਟ ਸਹਾਰੇ। ਕਸਮ ਉਹਨਾਂ ਦੀ ਖਾਓ ਜਵਾਨੋ, ਕਿਉਂ ਦਲਦਲ ਵਿੱਚ ਖੁੱਭਦੇ ਹੋ? ਉਹ ਦੇਸ਼ ਮੇਰੇ ਦਿਓ ਨੌਜਵਾਨੋ, ਕਿਉਂ ਨਸ਼ਿਆਂ ਵਿੱਚ ਡੁੱਬਦੇ ਹੋ, ਛੱਡ ਕੇ ਸੋਹਣੀ ਪੱਧਰੀ ਜ਼ਿੰਦਗੀ। ਆਖਰੀ ਬੰਦ। ਉਹ ਜਿਹੜੀਆਂ ਕੌਮਾਂ ਨਸ਼ਿਆਂ ਅੰਦਰ ਓ, ਉਹ ਜਿਹੜੀਆਂ ਕੌਮਾਂ ਨਸ਼ਿਆਂ ਅੰਦਰ ਆਪਣੀ ਜਾਨ ਗਵਾਈ, ਉਹ ਉਹਨਾਂ ਸਵਰਗਾਂ ਵਰਗੀ ਜ਼ਿੰਦਗੀ ਬਈ ਆਪੇ ਨਰਕ ਬਣਾਈ। ਉਹ ਭਜਨ ਜਗਾਵੇ ਦੇ ਦੇ ਹੋਕਾ, ਬਈ ਭਜਨ ਜਗਾਵੇ ਦੇ ਦੇ ਹੋਕਾ, ਕਿਉਂ ਨੀਂਦਰ ਵਿੱਚ ਖੁੱਭਦੇ ਹੋ? ਉਹ ਦੇਸ਼ ਮੇਰੇ ਦਿਓ ਨੌਜਵਾਨੋ, ਕਿਉਂ ਨਸ਼ਿਆਂ ਵਿੱਚ ਡੁੱਬਦੇ ਹੋ, ਛੱਡ ਕੇ ਸੋਹਣੀ ਪੱਧਰੀ ਜ਼ਿੰਦਗੀ, ਕਿਉਂ ਚਿੱਕੜ ਵਿੱਚ ਖੁੱਭਦੇ ਹੋ? ਉਹ ਦੇਸ਼ ਮੇਰੇ ਦਿਓ ਨੌਜਵਾਨੋ, ਕਿਉਂ ਨਸ਼ਿਆਂ ਵਿੱਚ ਡੁੱਬਦੇ ਹੋ? ਦੇਸ਼ ਮੇਰੇ ਦੇ ਨੌਜਵਾਨੋ। Thank you sir, ਬਹੁਤ ਬਹੁਤ ਮਿਹਰਬਾਨੀ। Thank you sir. ਠੀਕ। ਦੇਸ਼ ਮੇਰੇ ਦੇ ਨੌਜਵਾਨੋ, ਉਹ ਇਹ ਇੱਕ ਐਸੀ ਅੱਗ ਹੈ ਜਿਹੜੀ ਅੰਦਰੋਂ ਅੰਦਰੀ ਸਾੜੇ। ਉਹ ਇਹਦੇ ਵਸ ਵਿੱਚ ਪੈ ਕੇ ਬੰਦਾ ਵੀ ਕੰਮ ਕਰਦਾ ਏ ਮਾੜੇ। ਉਹ ਅੱਖਾਂ ਸਾਹਵੇਂ ਨਾਗ ਵੇਖ ਕੇ ਹੱਥ ਦਿੰਦੇ ਵਿੱਚ ਖੁੱਡਦੇ ਓ। ਉਹ ਦੇਸ਼ ਮੇਰੇ ਦੇ ਨੌਜਵਾਨੋ।